ਫਿਰ ਸਮਝਾਉਂਦੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ। ਜਦੋਂ ਭੁੱਖ ਦੀ ਗੱਲ ਚੱਲਦੀ ਹੈ ਨਾ, ਭੁੱਖ ਵੀ ਕਈ ਪ੍ਰਕਾਰ ਦੀ ਆ। ਇੱਕ ਤੇ ਪੇਟ ਦੀ ਭੁੱਖ ਹੈ ਜਿਹੜੀ ਚਾਰ ਪੰਜ ਪ੍ਰਸ਼ਾਦਿਆਂ ਨਾਲ ਮਿਟ ਜਾਂਦੀ ਆ, ਥੋੜੇ ਜਿਹੇ ਭੋਜਨ ਨਾਲ ਹੀ ਮਿਟ ਜਾਂਦੀ ਹੈ ਨਾ। ਇੱਕ ਮਨ ਦੀ ਭੁੱਖ ਹੈ। ਸਰੀਰ ਦਾ ਜਿਹੜਾ ਪੇਟ ਹੈ, ਸਰੀਰ ਦਾ ਜਿਹੜਾ ਢਿੱਡ ਹੈ, ਇਹ ਤਾਂ ਥੋੜੀ ਜਿਹੀ ਖੁਰਾਕ ਨਾਲ ਹੀ ਭਰ ਜਾਂਦਾ ਹੈ। ਪਰ ਜਿਹੜਾ ਮਨ ਦਾ ਪੇਟ ਹੈ ਨਾ, ਇਹ ਨਹੀਂ ਭਰਦਾ, ਇਹ ਨਹੀਂ ਭਰਦਾ। ਕਈ ਵਾਰ ਕਹਿੰਦੇ ਨਾ ਕਈ ਵੀ ਜੋ ਮਨ ਮੰਗਦਾ, ਪਹਿਲਾਂ ਮਨ ਦੀਆਂ ਸਾਰੀਆਂ ਗੱਲਾਂ ਪੂਰੀਆਂ ਕਰ ਦੋ, ਫਿਰ ਕਹਿੰਦੇ ਮਨ ਟਿਕ ਜੂਗਾ। ਨਹੀਂ ਭਾਈ, ਇਹ ਇਦਾਂ ਨਹੀਂ ਟਿਕਦਾ। ਅੱਗ ਵਿੱਚ ਕਿੰਨੀਆਂ ਵੀ ਲੱਕੜਾਂ ਪਾ ਦਿਓ, ਅੱਗ ਕਦੇ ਨਹੀਂ ਕਹਿੰਦੀ ਮੈਂ ਰੱਜ ਗਈ, ਬਸ ਕਰੋ। ਜਿੰਨੀਆਂ ਪਾਈ ਜਾਓਗੇ ਮੱਚੀ ਜਾਣੀਆਂ ਨੇ, ਉਹਨੇ ਸਾੜੀ ਜਾਣੀ। ਇਸੇ ਤਰ੍ਹਾਂ ਤ੍ਰਿਸ਼ਨਾ ਦੀ ਅੱਗ ਹੈ। ਇਹ ਮਨ ਦਾ ਜਿਹੜਾ ਪੇਟ ਹੈ ਨਾ, ਤ੍ਰਿਸ਼ਨਾ ਦੀ ਅੱਗ, ਇਹ ਤ੍ਰਿਸ਼ਨਾ ਦੀ ਭੁੱਖ ਮਿਟਦੀ ਨਹੀਂ। ਸਤਿਗੁਰੂ ਜੀ ਸਮਝਾਉਂਦੇ ਆ ਨਾ, ਕਹਿੰਦੇ ਅੱਜ ਸੈਂਕੜੇ ਨੇ ਕਮਾ ਲਏ, ਸਬਰ ਥੋੜਾ ਆਇਆ, ਸ਼ੁਕਰ ਥੋੜਾ ਆਇਆ। ਹੁਣ ਕਹਿੰਦਾ ਮੈਂ ਹਜ਼ਾਰਾਂ ਕਮਾ ਲਵਾਂ, ਹਜ਼ਾਰਾਂ ਵੀ ਕਮਾ ਲਏ, ਹੁਣ ਅੱਗੇ ਲਾਲਸਾ ਵੱਧ ਗਈ, ਕਰੋੜਾਂ ਕਮਾਵਾਂ, ਲੱਖਾਂ ਕਮਾਵਾਂ, ਕਰੋੜਾਂ ਕਮਾ ਲਵਾਂ, ਕਰੋੜ ਕਮਾ ਲਿਆ, ਕਹਿੰਦੇ ਹੁਣ ਅਰਬਾਂ ਖਰਬਾਂ ਤੇ ਪਹੁੰਚ ਜਾਵਾਂ। ਸਹਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਪਦਾਰਥਾਂ ਦੇ ਨਾਲ ਮਨ ਨਹੀਂ ਰੱਜਦਾ, ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ। ਤ੍ਰਿਸ਼ਨਾ ਦੀ ਅੱਗ ਕਿਵੇਂ ਬੁਝਦੀ ਆ? ਸਤਿਗੁਰੂ ਜੀ ਕਹਿੰਦੇ ਭਾਵੇਂ ਸਾਰੀਆਂ ਪੁਰੀਆਂ ਦੇ, ਸਾਰੇ ਦੇਸ਼ ਦਸ਼ੰਤਰਾਂ ਦੇ ਤੂੰ ਪਦਾਰਥ ਇਕੱਠੇ ਕਰ ਲਵੇਂ, ਮਨ ਦੀ ਤ੍ਰਿਸ਼ਨਾ ਦੀ ਭੁੱਖ ਨੇ ਕਦੇ ਨਹੀਂ ਕਹਿਣਾ ਮੈਂ ਰੱਜ ਗਈ, ਹੁਣ ਸ਼ੁਕਰ ਹੈ, ਇਹ ਵੱਧਦੀ ਜਾਣੀ ਆ। ਤ੍ਰਿਸ਼ਨਾ ਬਿਰਲਿਆਂ ਦੀ ਬੁਝਦੀ ਹੈ, ਤੇ ਬੁਝਦੀ ਕਿਵੇਂ ਹੈ? ਤ੍ਰਿਸ਼ਨਾ ਬੁਝੈ ਹਰ ਕੇ ਨਾਮ। ਨਾਮ ਨਾਲ ਜੁੜਿਆਂ ਸਬਰ ਆਉਂਦਾ, ਨਾਮ ਨਾਲ ਜੁੜਿਆਂ ਸੰਤੋਖ ਆਉਂਦਾ। ਸੋ ਨਾਮ ਨਾਲ ਜੁੜੀਏ ਜੀ, ਪਦਾਰਥਾਂ ਪਿੱਛੇ ਭੱਜਣਾ ਬੰਦ ਕਰ ਦਈਏ। ਜੋ ਮਾਲਕ ਜੀ ਨੇ ਦਿੱਤਾ ਉਹਦਾ ਸ਼ੁਕਰ ਕਰਦੇ ਰਹੀਏ। ਤੇ ਜਦੋਂ ਪਦਾਰਥ ਦੇਣ ਵਾਲੇ ਦੇ ਮਗਰ ਭੱਜਾਂਗੇ ਨਾ, ਸੱਚ ਕਰਕੇ ਜਾਣਿਓ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਣੀ। ਪਦਾਰਥ ਦੇਣ ਵਾਲੇ ਨਾਲ ਦੋਸਤੀ ਕਰ ਲਈਏ, ਫਿਰ ਕੀ ਹੋਵੇਗਾ? ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਕਿਨੇ ਜਿਹਨੇ ਆਪਣੀ ਦੋਸਤੀ ਮਾਲਕ ਨਾਲ ਪਾ ਲਈ ਨਾ, ਦੱਸੋ ਨੀ ਕਾਹਦੀ ਕਮੀ ਆ? ਕਿਸੇ ਵੀ ਚੀਜ਼ ਦੀ ਕਮੀ ਨਹੀਂ। ਪਦਾਰਥਾਂ ਨਾਲ ਸੁੱਖ ਨਹੀਂ ਮਿਲਦਾ, ਹਰੀ ਦੇ ਨਾਮ ਨਾਲ ਜੁੜਿਆ ਸੁੱਖ ਮਿਲਦਾ ਹੈ, ਪਰਮਾਤਮਾ ਜੀ ਦੀ ਬੰਦਗੀ ਵਿੱਚ ਸੁੱਖ ਮਿਲਦਾ ਹੈ, ਪਦਾਰਥਾਂ ਨਾਲ ਸੁੱਖ ਨਹੀਂ ਮਿਲਦਾ। ਗੁਰੂ ਜੀ ਸਮਝਾਉਂਦੇ ਆ ਨਾ, ਜਿਹੜਾ ਰਾਜਾ ਹੁੰਦਾ ਉਹਨੂੰ ਪਦਾਰਥਾਂ ਦੀ ਕਮੀ ਹੈ ਜੀ, ਜਿਹਦਾ ਰਾਜ ਹੈ। ਗੁਰੂ ਜੀ ਕਹਿੰਦੇ ਉਹ ਰਾਜਾ ਵੀ ਦੁਖੀ ਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਬਾਣੀ ਸੱਚ ਕਹਿੰਦੀ ਆ, ਦੁਖੀ ਆ, ਚਿੰਤਾਵਾਂ ਨੇ ਘੇਰਿਆ ਹੋਇਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੁੱਖ ਕਿਵੇਂ ਮਿਲੇਗਾ? ਹਰੀ ਦਾ ਨਾਮ ਜਪਣ ਨਾਲ। ਜਿਹੜੇ ਜਪਜੀ ਸਾਹਿਬ ਪੜ੍ਹਦੇ ਆ ਨਾ, ਭਾਵੇਂ ਕੁੱਲੀ ਵਿੱਚ ਬੈਠੇ ਹੋਣ, ਉਹਨਾਂ ਦਾ ਜਿੰਨਾ ਉਹਨਾਂ ਕੋਲ ਸੁੱਖ ਹੈ ਨਾ, ਉਹਨਾਂ ਰਾਜੇ ਕੋਲ ਵੀ ਸੁੱਖ ਨਹੀਂ। ਜਿਹੜੇ ਬਾਣੀ ਨਾਲ ਜੁੜ ਗਏ, ਜੇ ਕੋਈ ਮਹਿਲਾਂ 'ਚ ਬੈਠ ਕੇ ਜੁੜਿਆ ਮੁਬਾਰਕ ਹੈ। ਸੁੱਖ ਪਦਾਰਥ ਦੇਣ ਵਾਲੇ ਨਾਲ ਜੁੜ ਕੇ ਮਿਲੇਗਾ, ਪਦਾਰਥਾਂ ਨਾਲ ਜੁੜ ਕੇ ਨਹੀਂ। ਤੇ ਜਦੋਂ ਵੀ ਕੋਈ ਪਦਾਰਥ ਦੂਰ ਹੁੰਦਾ ਜਾਂ ਨਹੀਂ ਮਿਲਦਾ, ਅਸੀਂ ਉਲਾਂਭਾ ਦਿੰਨੇ ਆ। ਜਦੋਂ ਪਦਾਰਥ ਦੇਣ ਵਾਲੇ ਨਾਲ ਜੁੜ ਗਏ, ਫਿਰ ਉਲਾਂਭਾ ਨਹੀਂ, ਹਰ ਇੱਕ ਦਾਤ ਵਿੱਚ ਸ਼ੁਕਰ ਹੀ ਸ਼ੁਕਰ ਹੈ, ਦੇਣ ਵਾਲੇ ਨੂੰ ਭੁਲਾਇਆ ਨਹੀਂ ਜਾਂਦਾ। ਸਤਿਗੁਰੂ ਜੀ ਇਸੇ ਕਰਕੇ ਸਮਝਾਉਂਦੇ ਨੇ, ਪੁੱਤ ਮਨ ਨੇ ਰੱਜਣਾ ਨਹੀਂ, ਭਾਵੇਂ ਸਾਰੀ ਦੁਨੀਆ ਦੇ ਪਦਾਰਥ ਇਕੱਠੇ ਕਰ ਲਈ। ਜੇ ਸਕੂਨ ਚਾਹੁੰਦਾ ਹੈ ਨਾ, ਸ਼ਾਂਤੀ ਚਾਹੁੰਦਾ, ਫਿਰ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੱਬੀ ਬਾਣੀ ਦਾ ਪੱਲਾ ਫੜ, ਆਪਣੇ ਘਰ ਵਿੱਚ ਗੁਰੂ ਜੀ ਦੀ ਬਾਣੀ ਨੂੰ ਲੈ ਕੇ ਜਾ। ਮੈਂ ਵੇਖਦੀ ਹੁੰਨੀ ਆ, ਘਰ ਜਦੋਂ ਅਸੀਂ ਬਣਾਉਂਦੇ ਆ, ਹਰ ਇੱਕ ਚੀਜ਼ ਦਾ ਧਿਆਨ ਰੱਖਦੇ ਆ ਘਰ ਬਣਾਉਣ ਦੇ ਸਮੇਂ ਵੀ ਆ ਬੈੱਡਰੂਮ ਬਣੇਗਾ, ਇੱਥੇ ਰਸੋਈ ਬਣੇਗੀ, ਇੱਥੇ ਉਹ ਕਮਰਾ ਬਣਾਉਣਾ ਜਿੱਥੇ ਆਏ ਗਏ ਨੂੰ ਬਿਠਾਇਆ ਕਰਾਂਗੇ, ਸੋਫਾ ਸੈੱਟ ਲਾਵਾਂਗੇ, ਇੱਥੇ ਡਾਈਨਿੰਗ ਟੇਬਲ ਲਾਉਣਾ ਪ੍ਰਸ਼ਾਦਾ ਪਾਣੀ ਛਕਣ ਦੇ ਲਈ, ਇੱਥੇ ਗੈਸਟ ਰੂਮ ਬਣਾਵਾਂਗੇ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਹ ਇਸ ਕਮਰੇ ਵਿੱਚ ਆ ਕੇ ਰੁਕਿਆ ਕਰੇਗਾ, ਬਣਾਉਂਦੇ ਆ ਨਾ। ਜਿਸ ਮਾਲਕ ਨੇ ਘਰ ਦਿੱਤਾ, ਜਿਹਨੇ ਦਾਤ ਦਿੱਤੀ ਆ, ਉਹਦੀ ਬਾਣੀ ਦੀਆਂ ਪੋਥੀਆਂ ਰੱਖਣ ਵਾਸਤੇ, ਜਿਹੜੀ ਪੋਥੀ ਪਰਮੇਸ਼ਰ ਦਾ ਥਾਨ ਹੈ, ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਦੀਆਂ ਪੋਥੀਆਂ ਰੱਖਣ ਵਾਸਤੇ ਜਗ੍ਹਾ ਕਿਸੇ ਵਿਰਲੇ ਦੇ ਘਰ ਵਿੱਚ ਹੁੰਦੀ ਆ।
ਜੋ ਪੰਜਾਬ ਦੇ ਹਾਲਾਤ ਨੇ ਨਾ, ਆਪਾਂ ਸਭ ਕੁਝ ਵੇਖ ਰਹੇ ਹਾਂ। ਜੇ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ ਨਾ, ਘਰ ਦੇ ਵਿੱਚ, ਹਿਰਦੇ ਘਰ ਵਿੱਚ ਵੀ ਤੇ ਬਾਹਰੀ ਘਰ ਵਿੱਚ ਵੀ, ਬਾਣੀ ਦੀਆਂ ਪੋਥੀਆਂ ਨੂੰ ਪਰਮੇਸ਼ਰ ਦਾ ਥਾਨ, ਜਿਸ ਬਾਣੀ ਨੂੰ ਨਿਰੰਕਾਰ ਕਿਹਾ ਜਾਂਦਾ ਹੈ, ਬਾਬਾ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਬਾਣੀ ਦੀਆਂ ਪੋਥੀਆਂ ਨੂੰ ਘਰਾਂ ਵਿੱਚ ਰੱਖਣਾ ਸ਼ੁਰੂ ਕਰੀਏ ਜੀ। ਕੋਸ਼ਿਸ਼ ਕਰਿਆ ਕਰੀਏ ਇਦਾਂ ਦੇ ਸਮਾਗਮ ਘਰਾਂ ਵਿੱਚ ਹੁੰਦੇ ਰਹਿਣ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਸੁਪਨਾ ਹੈ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਬਸੋ। ਦੇਖੋ, ਜਦੋਂ ਬੱਚੇ ਬੈਠਦੇ ਆ ਨਾ ਘਰ ਵਿੱਚ, ਇਦਾਂ ਦਾ ਉੱਦਮ ਕੀਤਾ ਜਾਂਦਾ, ਬੱਚਿਆਂ ਤੇ ਕੀ ਅਸਰ ਪੈਂਦਾ ਵੀ ਸਾਡੇ ਪਰਿਵਾਰਕ ਮੈਂਬਰਾਂ ਦੀ ਕਿੱਡੀ ਪਵਿੱਤਰ ਸੋਚ ਹੈ, ਗੁਰੂ ਜੀ ਦਾ ਓਟ ਆਸਰਾ ਲੈ ਰਹੇ ਆ। ਅਸੀਂ ਉੱਦਮ ਤੇ ਕਰਦੇ ਆ, ਪਰ ਜਦੋਂ ਗੁਰੂ ਦੀ ਮੱਤ ਨਹੀਂ ਨਾ ਹੁੰਦੀ ਕੋਲ, ਪਰ ਉਹ ਗਲਤ ਪਾਸੇ ਉੱਦਮ ਹੋ ਜਾਂਦਾ। ਘਰਾਂ ਵਿੱਚ ਡੀਜੇ ਲਾ ਕੇ, ਸ਼ਰਾਬਾਂ ਦੇ ਦੌਰ ਚਲਾ ਕੇ ਪਾਰਟੀਆਂ ਕੀਤੀਆਂ ਜਾਂਦੀਆਂ ਜਦੋਂ ਕੋਈ ਦਾਤ ਮਿਲਦੀ ਆ। ਇੱਦਾਂ ਸੰਗਤ ਕਰਿਆ ਕਰੀਏ, ਸੰਗਤ ਦੀ ਸੇਵਾ ਨੂੰ ਫਲ ਵੀ ਬਹੁਤ ਜ਼ਿਆਦਾ ਲੱਗਦਾ ਹੈ। ਕਿਸੇ ਵੀ ਚੀਜ਼ ਦੀ ਲੋੜ ਹੈ ਨਾ, ਸੰਗਤ ਦੀ ਸੇਵਾ ਕਰਕੇ, ਗੁਰੂ ਜੀ ਦੀ ਸੇਵਾ ਕਰਕੇ। ਇੱਥੇ ਬੇਨਤੀ ਕਰਾਂ, ਸੇਵਾ ਵੀ ਤਿੰਨ ਪ੍ਰਕਾਰ ਦੀ ਆ। gurbani ਨੇ ਤਿੰਨ ਭਾਗਾਂ ਵਿੱਚ ਸੇਵਾ ਨੂੰ ਵੰਡਿਆ। ਜੜ ਰੂਪ ਇੱਕ ਹੀ ਆ। ਗੁਰੂ ਜੀ ਸਮਝਾਉਂਦੇ ਨੇ, ਪੁੱਤ ਇੱਕ ਤੇ ਹਰੀ ਦੀ ਸੇਵਾ ਹੈ, ਪ੍ਰਭ ਕੀ ਟਹਿਲ ਕਮਾਵਣੀ, ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਹਰੀ ਦੀ ਟਹਿਲ ਕੀ ਆ? ਨਾਮ ਜਪਣਾ। ਇੱਕ ਗੁਰੂ ਦੀ ਟਹਿਲ ਹੈ, ਗੁਰੂ ਦੀ ਸੇਵਾ, ਉਹ ਕੀ ਆ? ਗੁਰ ਕੀ ਸੇਵਾ ਸ਼ਬਦ ਵਿਚਾਰ। ਇੱਕ ਖਲਕਤ ਦੀ ਸੇਵਾ, ਦੁਨੀਆ ਦੀ ਸੇਵਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਹਾਲਾਂਕਿ ਪਿੱਛੇ ਰੱਬ ਜੀ ਹੀ ਨੇ, ਦੁਨੀਆ ਵਿੱਚ ਵੀ ਰੱਬ ਵਸਦਾ ਹੈ, ਗੁਰ ਪਰਮੇਸ਼ਰ ਇੱਕੋ ਜਾਣ, ਗੁਰੂ ਵੀ ਪਰਮੇਸ਼ਰ ਦਾ ਰੂਪ ਹੈ। ਜੜ ਰੂਪ ਇੱਕ ਹੀ ਆ, ਪਰ ਤਿੰਨ ਭਾਗਾਂ ਵਿੱਚ ਸੇਵਾ ਨੂੰ ਵੰਡਿਆ ਗਿਆ। ਸੋ ਆਪਾਂ ਆਪਣੇ ਘਰਾਂ ਤੋਂ ਸ਼ੁਰੂਆਤ ਕਰਕੇ ਬੱਚਿਆਂ ਨੂੰ gurbani ਦਾ ਪੱਲਾ ਫੜਾ ਕੇ ਤੁਰਾਂਗੇ ਨਾ, ਵੇਖਿਓ ਦਿਨਾਂ ਵਿੱਚ ਹੀ ਸੁਰਤ ਦੀ ਤੇ ਸਮਾਜ ਦੀ ਚੜ੍ਹਦੀ ਕਲਾ ਹੋ ਜਾਣੀ ਹੈ। ਗੁਰੂ ਦੀ ਮੱਤ ਨੂੰ ਲੈ ਕੇ ਚੱਲਿਆ ਕਰੀਏ, ਜੋ ਗੁਰੂ ਜੀ ਕਹਿੰਦੇ ਨੇ ਉਹ ਕਰਨਾ। ਹੁਣ ਗੁਰੂ ਜੀ ਕੀ ਕਹਿੰਦੇ ਨੇ? ਪੁੱਤ ਬੱਚਿਆਂ ਨੂੰ ਸਮਝਾ, ਆਪ ਵੀ ਸਮਝ, ਪਦਾਰਥਾਂ ਨਾਲ ਸੁੱਖ ਨਹੀਂ ਮਿਲਦਾ, ਸੁੱਖ ਤੇ ਬਾਣੀ ਨਾਲ ਜੁੜਿਆ ਮਿਲਦਾ। ਰਾਜਾ ਵੀ ਦੁਖੀ ਆ, ਰਾਜੇ ਨੂੰ ਵੀ ਚਿੰਤਾਵਾਂ ਨੇ ਘੇਰਿਆ ਹੋਇਆ ਹੈ। ਸੁੱਖ ਚਾਹੁੰਦਾ ਏ ਨਾ, ਗੁਰਮੁਖ ਨਾਮ ਜਪੋ ਮਨ ਮੇਰੇ ਨਾਨਕ ਪਾਵੋ ਸੂਖ ਘਨੇਰੇ। ਘਨੇਰੇ ਸੁੱਖ ਮਿਲਣਗੇ ਤੈਨੂੰ ਨਾਮ ਨਾਲ ਜੁੜਿਆ, ਨਹੀਂ ਤੇ ਭੁੱਖ ਮਿਟਣੀ ਨਹੀਂ ਏ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਭਾਵੇਂ ਕਿੰਨੇ ਵੀ ਪਦਾਰਥ ਇਕੱਠੇ ਕਰ। ਫਿਰ ਸਮਝਾਉਂਦੇ ਨੇ।